ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਰਕਾਰਾਂ ਲੋਕਾਂ ਨਾਲ ਕਿਵੇਂ ਖੇਡਾਂ ਖੇਡਦੀਆਂ ਹਨ, ਇਸ ਦੀ ਤਾਜ਼ਾ ਮਿਸਾਲ ਕੱਲ੍ਹ ਦੇਖਣ ਨੂੰ ਮਿਲੀ। ਪ੍ਰੈਸ ਕਾਨਫਰੰਸਾਂ ਵਿੱਚ, ਲੋਕਾਂ ਦੀ ਕਚਹਿਰੀ ਵਿੱਚ ਤਾਂ ਕੌਮੀ ਆਪਦਾ, ਹਜ਼ਾਰਾਂ ਕਰੋੜ ਦੇ ਪੈਕੇਜ ਦੀਆਂ ਗੱਲਾਂ ਹਰ ਰੋਜ਼ ਹੁੰਦੀਆਂ ਹਨ, ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾਂਦੇ ਹਨ, ਪਰ ਪਰਦੇ ਦੇ ਪਿੱਛੇ ਕੀ ਹੁੰਦਾ ਹੈ ਇਹ ਕਿਸੇ ਨੂੰ ਪਤਾ ਨਹੀਂ ਲੱਗਦਾ। ਸਭ ਚੁੱਪ ਚਪੀਤੇ ਕਾਰਵਾਈਆਂ ਹੁੰਦੀਆਂ ਰਹਿੰਦੀਆਂ ਹਨ। ਇਹ ਸੁਣਨ ਵਿੱਚ ਆਇਆ ਹੈ ਕਿ ਕੇਂਦਰ ਸਰਕਾਰ ਨੇ ਵੀਰਵਾਰ ਨੂੰ ਪੰਜਾਬ ਸਰਕਾਰ ਵੱਲੋਂ ਭੇਜੀ ਗਈ ਇੱਕ ਤਜਵੀਜ਼ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਇਹ ਸੁਣਦੇ ਸਾਰ ਹੀ ਲੋਕਾਂ ਦੀਆਂ ਉਮੀਦਾਂ ਜਾਗ ਜਾਣਗੀਆਂ। ਕੀ ਮੰਨ ਲਿਆ ਕੇਂਦਰ ਸਰਕਾਰ ਨੇ? ਕੀ ਮੰਗ ਕੀਤੀ ਸੀ ਪੰਜਾਬ ਸਰਕਾਰ ਨੇ? ਵੀਹ ਹਜ਼ਾਰ ਕਰੋੜ ਮੰਗਿਆ ਸੀ, ਸੱਠ ਹਜ਼ਾਰ ਕਰੋੜ ਮਿਲਣਗੇ ਜਾਂ ਫਿਰ ਕੌਮੀ ਆਪਦਾ ਐਲਾਨੀ ਜਾਊਗੀ? ਇਹ ਸਭ ਉਸ ਦਿਨ ਹੁੰਦਾ ਹੈ ਜਦੋਂ ਦੋ ਕੇਂਦਰੀ ਮੰਤਰੀ ਜਤਿੰਦਰ ਸਿੰਘ ਅਤੇ ਜਿਤਿਨ ਪ੍ਰਸਾਦ ਪਠਾਨਕੋਟ ਅਤੇ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸਨ। ਕੀ ਇਹਨਾਂ ਮੰਤਰੀਆਂ ਤੋਂ ਲੋਕਾਂ ਦੀ ਤਕਲੀਫ ਦੇਖੀ ਨਹੀਂ ਗਈ? ਇਹਨਾਂ ਵੱਲੋਂ ਕੋਈ ਐਸੀ ਸਿਫਾਰਿਸ਼ ਕੀਤੀ ਗਈ ਹੈ ਜਿਸ ਨੂੰ ਸੁਣ ਕੇ ਕੇਂਦਰ ਸਰਕਾਰ ਨੇ ਇਹ ਮਨਜ਼ੂਰੀ ਦਿੱਤੀ ਹੈ? ਖੈਰ, ਬਹੁਤੀ ਗੱਲ ਅੱਗੇ ਨਾ ਵਧਾਉਂਦੇ ਹੋਏ ਇਹ ਦੱਸ ਦਿੰਨੇ ਆ ਕਿ ਕਿਹੜੀ ਤਜਵੀਜ਼ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੀ ਨੂੰ ਮਨਜ਼ੂਰੀ ਦਿੱਤੀ ਹੈ, ਕਿਹੜੀ ਗੱਲ ਪੰਜਾਬ ਸਰਕਾਰ ਦੀ ਕੇਂਦਰ ਨੇ ਮੰਨੀ ਹੈ। ਇਹ ਤਜਵੀਜ਼ ਹੈ ਕਿ ਸੂਬੇ ਨੂੰ severlyflooded, ਬੁਰੇ ਤਰੀਕੇ ਨਾਲ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ ਐਲਾਨਿਆ ਜਾਵੇ। ਹੁਣ ਜਿਹੜਾ ਸੂਬਾ ਉੱਨੀ ਸੌ ਅਠਾਸੀ ਤੋਂ ਬਾਅਦ ਦੇ ਸਭ ਤੋਂ ਮਾਰੂ ਹੜ੍ਹਾਂ ਦੇ ਨੁਕਸਾਨ ਨੂੰ ਝੱਲ ਰਿਹਾ ਹੋਵੇ, ਉਸ ਨੂੰ ਬੁਰੀ ਤਰ੍ਹਾਂ ਹੜ੍ਹਾਂ ਨਾਲ ਪ੍ਰਭਾਵਿਤ ਐਲਾਨ ਜਾਣ ਤੇ ਕੀ ਮਿਲੂਗਾ? ਇਹੀ ਸਵਾਲ ਸਾਰੇ ਪੁੱਛਣਾ ਚਾਹੁੰਦੇ ਹੋਣਗੇ। ਮਿਲੂਗੀ ਮੁਆਵਜ਼ੇ ਦੇ ਲਈ ਜਿਹੜੇ ਫੰਡ ਮਿਲਣ ਦੀ ਉਮੀਦ ਹੈ, ਉਸ ਦੇ ਵਿੱਚ ਥੋੜ੍ਹਾ ਵਾਧੂ ਹਿੱਸਾ, ਐਲੋਕੇਸ਼ਨ ਵੱਧ ਜਾਊਗੀ। ਜੇ ਇਹਨਾਂ ਫੰਡਾਂ ਦੀ ਅਸਲੀਅਤ ਵੀ ਦੱਸਣੀ ਹੋਵੇ ਤਾਂ ਪੰਜਾਬ ਸਰਕਾਰ ਹੁਣ S A S C I, ਮਤਲਬ Special Assistant to States for Capital Investment, ਇਸ ਦੇ ਅੰਤਰਗਤ ਇੱਕ ਪੰਜਾਹ ਸਾਲਾ ਪੰਜ ਸੌ ਪਚਾਨਵੇਂ ਕਰੋੜ ਦਾ ਸੌਫਟ ਲੋਨ ਲੈ ਸਕਦੀ ਹੈ। ਮਤਲਬ ਰਿਆਇਤੀ ਦਰਾਂ ਦੇ ਉੱਤੇ ਲੰਮੇ ਸਮੇਂ ਦਾ ਪੰਜਾਹ ਸਾਲਾਂ ਦਾ ਇੱਕ ਪੰਜ ਸੌ ਪਚਾਨਵੇਂ ਕਰੋੜ ਦਾ ਹੋਰ ਕਰਜ਼ਾ ਪੰਜਾਬ ਨੂੰ ਮਿਲ ਜਾਏਗਾ। ਪਰ ਇਹ ਫੰਡ ਵੀ ਪੰਜਾਬ ਸਰਕਾਰ ਦਾ ਜੋ ਪਬਲਿਕ ਇਨਫਰਾਸਟ੍ਰਕਚਰ ਬੁਰੇ ਤਰੀਕੇ ਨਾਲ ਨੁਕਸਾਨਿਆ ਗਿਆ ਹੈ, ਉਸ ਦੀ ਮੁਰੰਮਤ ਲਈ ਹੀ ਵਰਤ ਸਕਦੀ ਹੈ। ਇਸ ਨੂੰ ਉਸ ਤੋਂ ਇਲਾਵਾ ਕਿਸੇ ਥਾਂ ਦੇ ਉੱਤੇ ਖਰਚਿਆ ਨਹੀਂ ਜਾ ਸਕਦਾ।
ਸੋ ਜੇ ਅੰਤ ਵਿੱਚ ਨਤੀਜਾ ਕੱਢਣਾ ਹੋਵੇ ਤਾਂ ਕਰਜ਼ੇ ਦੇ ਵਿੱਚ ਡੁੱਬਿਆਂ ਨੂੰ ਹੋਰ ਕਰਜ਼ਾ ਲੈਣ ਦੀ ਇਜਾਜ਼ਤ ਮਿਲੀ ਹੈ, ਇਸ ਤੋਂ ਵੱਧ ਕੁਝ ਨਹੀਂ। ਹੁਣ ਇਹਦੇ ਨਾਲ ਲੋਕਾਂ ਦਾ ਕੀ ਭਲਾ ਹੋਏਗਾ? ਫਸਲਾਂ ਦੇ ਮੁਆਵਜ਼ੇ ਤੇ ਹੀ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਪਰ ਉਸ ਦੇ ਉੱਤੇ ਇਸ ਲੋਨ ਦਾ, ਇਸ ਕਰਜ਼ੇ ਦਾ ਜਾਂ ਇਹਨਾਂ ਫੰਡਾਂ ਦਾ ਕੋਈ ਅਸਰ ਨਹੀਂ ਪੈਣਾ। ਪਰ ਜਿਹੜੇ ਲੋਕਾਂ ਦੇ ਘਰ ਨੁਕਸਾਨੇ ਗਏ ਨੇ, ਉਹਨਾਂ ਨੂੰ ਜ਼ਰੂਰ ਕੁਝ ਲਾਭ ਇਸ ਅਨਾਉਂਸਮੈਂਟ ਤੋਂ ਜਾਂ ਇਸ ਫੈਸਲੇ ਤੋਂ ਹੋ ਸਕਦਾ ਹੈ। ਮਿਸਾਲ ਦੇ ਤੌਰ ਤੇ ਜੋ ਹੁਣ ਤੱਕ ਦੇ ਨਿਯਮ ਹਨ, ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ ਸਟੇਟ ਡਿਜ਼ਾਸਟਰ ਰਿਲੀਫ ਫੰਡ ਦੇ, ਐਸ ਡੀ ਆਰ ਐਫ ਦੇ, ਉਸ ਦੇ ਮੁਤਾਬਕ ਪੂਰੀ ਤਰੀਕੇ ਨਾਲ ਨੁਕਸਾਨੇ ਹੋਏ ਘਰ ਦੇ ਮਾਲਕ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਹੀ ਮੁਆਵਜ਼ੇ ਦੇ ਤੌਰ ਤੇ ਮਿਲ ਸਕਦੇ ਸੀ, ਪਰ ਹੁਣ ਇਹ ਮੁਆਵਜ਼ੇ ਦੀ ਰਕਮ ਵਧਾ ਕੇ ਤਿੰਨ ਲੱਖ ਤੱਕ ਕੀਤੀ ਜਾ ਸਕਦੀ ਹੈ। ਇਹ ਫਰਕ ਇਸ ਐਲਾਨ ਦੇ ਨਾਲ ਜਾਂ ਇਸ ਮਨਜ਼ੂਰੀ ਦੇ ਨਾਲ ਪੈ ਸਕਦਾ ਹੈ। ਇਹ ਜਾਣਕਾਰੀ ਵੀ ਇੱਕ ਅਧਿਕਾਰੀ ਦੇ ਇੱਕ ਅਖਬਾਰ ਨੂੰ ਦੱਸਣ ਮੁਤਾਬਿਕ ਹੀ ਹੈ। ਅੱਜ ਇੱਕ ਮੀਟਿੰਗ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਕੈਪ ਸਿਨਹਾ ਦੀ ਅਗਵਾਈ ਦੇ ਵਿੱਚ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਇਹ ਫੈਸਲਾ ਹੋਵੇਗਾ ਕਿ ਕਿਹੜੇ-ਕਿਹੜੇ ਸਿਰਲੇਖ ਦੇ ਹੇਠ ਹੋਰ ਫੰਡ ਕੇਂਦਰ ਸਰਕਾਰ ਤੋਂ ਮੰਗੇ ਜਾ ਸਕਦੇ ਹਨ। ਸੂਤਰਾਂ ਅਨੁਸਾਰ ਇਹ ਫੈਸਲਾ ਲੈਣਾ ਜ਼ਰੂਰੀ ਹੈ ਕਿਉਂਕਿ ਪੰਜਾਬ ਸਰਕਾਰ ਨੂੰ ਵੀ ਆਪਣਾ ਹਿੱਸਾ ਉਸੇ ਤਰੀਕੇ ਨਾਲ ਵਧਾਉਣਾ ਪਵੇਗਾ ਵਧੀ ਹੋਈ ਗ੍ਰਾਂਟ ਨੂੰ ਮੈਚ ਕਰਨ ਦੇ ਲਈ। ਕੇਂਦਰ ਤੇ ਸੂਬਾ ਸਰਕਾਰ ਫੰਡਾਂ ਵਿੱਚ ਪਝੱਤਰ ਪੱਚੀ ਦੀ ਰੇਸ਼ੋ ਦੇ ਹਿਸਾਬ ਨਾਲ ਯੋਗਦਾਨ ਪਾਉਂਦੇ ਹਨ। ਅਧਿਕਾਰੀ ਦੇ ਦੱਸਣ ਮੁਤਾਬਿਕ ਇਹ ਫੈਸਲਾ ਲੈਣਾ ਕਿ ਕਿਸ ਸਿਰਲੇਖ ਦੇ ਹੇਠ ਹੋਰ ਫੰਡ ਮੰਗਣੇ ਨੇ, ਉਹ ਇਸ ਲਈ ਵੀ ਜ਼ਰੂਰੀ ਹੈ ਕਿਉਂਕਿ ਹੁਣ ਤੱਕ ਦੇ ਹੋਏ ਨੁਕਸਾਨ ਦਾ ਫਾਈਨਲ ਮੈਮੋਰੈਂਡਮ ਅਤੇ ਉਸ ਦੇ ਲਈ ਜ਼ਰੂਰੀ ਫੰਡ ਦੇ ਜੋ ਮੰਗ ਕਰਨੀ ਹੈ, ਉਸ ਦੀ ਤਿਆਰੀ ਕਰਨੀ ਜ਼ਰੂਰੀ ਹੈ। ਪਿਛਲੇ ਹਫ਼ਤੇ ਹੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨੂੰ ਇਹ ਲਿਖਿਆ ਸੀ ਕਿ ਪੰਜਾਬ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਐਲਾਨਿਆ ਜਾਏ। ਹੁਣ ਜੇ ਇਸ ਅਧਿਕਾਰੀ ਦੀ ਮੰਨੀਏ ਤਾਂ ਕੇਂਦਰ ਨੇ ਇਹ ਮੰਨ ਲਿਆ ਹੈ ਕਿ ਬੇਮਿਸਾਲ ਮੀਂਹ ਪੈਣ ਤੇ ਅਤੇ ਭਾਰੀ ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਵਿਆਪਕ ਤਬਾਹੀ ਹੋਈ ਹੈ, ਤਾਂ ਫੰਡ ਵਿੱਚ ਵਧੇ ਹਿੱਸੇ ਅਤੇ ਲੋਨ ਦੇ ਨਾਲ ਮੁੜ ਵਸੇਵੇਂ ਦੀਆਂ ਕੋਸ਼ਿਸ਼ਾਂ ਦੇ ਵਿੱਚ ਜਿਹੜਾ ਲੋੜੀਂਦਾ ਸਹਾਰਾ ਸੀ, ਉਹ ਪੰਜਾਬ ਨੂੰ ਮਿਲ ਸਕੇਗਾ। ਪਰ ਜੇ ਹੁਣ ਆਪਾਂ ਤੱਥਾਂ ਦੀ ਗੱਲ ਕਰੀਏ, ਜਿਹੜੀ ਸੱਤ ਸਤੰਬਰ ਨੂੰ ਅੰਤਰਿਮ ਮੈਮੋਰੈਂਡਮ ਦਿੱਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਕੇਂਦਰੀ ਡਿਜ਼ਾਸਟਰ ਕਮੇਟੀ ਨੂੰ, ਜਿਹੜੀ ਕਮੇਟੀ ਆਈ ਸੀ ਜਾਇਜ਼ਾ ਲੈਣ ਵਾਸਤੇ, ਉਸ ਦੀ ਗੱਲ ਕਰੀਏ ਤਾਂ ਸੂਬਾ ਸਰਕਾਰ ਨੇ ਤੇਰਾਂ ਹਜ਼ਾਰ ਦੋ ਸੌ ਉਣਾਨਵੇਂ ਕਰੋੜ ਦੇ ਨੁਕਸਾਨ ਦਾ ਜ਼ਿਕਰ ਕੀਤਾ ਸੀ। ਜਿਹੜਾ ਇੰਟਰਿਮ ਅਸੈਸਮੈਂਟ ਸੀ, ਅੰਤਰਿਮ ਅਨੁਮਾਨ ਲਗਾਇਆ ਗਿਆ ਸੀ, ਤੇਰਾਂ ਹਜ਼ਾਰ ਦੋ ਸੌ ਉਣਾਨਵੇਂ ਕਰੋੜ ਦਾ ਜ਼ਿਕਰ ਕੀਤਾ ਗਿਆ ਸੀ। ਇਸ ਦੇ ਵਿੱਚ ਜੇ ਇਹਨੂੰ ਡਿਪਾਰਟਮੈਂਟ ਵਾਈਜ਼ ਗੱਲ ਕਰਨੀ ਹੋਵੇ ਤਾਂ ਜਲ ਸਰੋਤ ਵਿਭਾਗ ਦੇ ਪੰਦਰਾਂ ਸੌ ਵੀਹ ਕਰੋੜ ਰੁਪਏ ਸੀ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪੰਜ ਹਜ਼ਾਰ ਤਰਤਾਲੀ ਕਰੋੜ ਦੇ ਨੁਕਸਾਨ ਦਾ ਜ਼ਿਕਰ ਕੀਤਾ ਗਿਆ ਸੀ, ਸਿਹਤ ਵਿਭਾਗ ਦੇ ਸੱਤ ਸੌ ਅੱਸੀ ਕਰੋੜ ਦਾ ਨੁਕਸਾਨ ਸੀ, ਪੰਜਾਬ ਮੰਡੀ ਬੋਰਡ ਦਾ ਇੱਕ ਹਜ਼ਾਰ ਬਾਈ ਕਰੋੜ, ਪੀਡਬਲਯੂਡੀ ਦਾ ਉੱਨੀ ਸੌ ਸੱਤਰ ਕਰੋੜ, ਖੇਤੀਬਾੜੀ ਵਿਭਾਗ ਦਾ ਤਿੰਨ ਸੌ ਸਤਾਰਾਂ ਕਰੋੜ ਰੁਪਏ ਦਾ ਨੁਕਸਾਨ ਸੀ, ਸਿੱਖਿਆ ਵਿਭਾਗ ਦਾ ਪੰਜ ਸੌ ਬਿਆਲੀ ਕਰੋੜ ਦਾ, ਬਿਜਲੀ ਮਹਿਕਮੇ ਦਾ ਇੱਕ ਸੌ ਤਿੰਨ ਕਰੋੜ ਦਾ, ਐਨੀਮਲ ਹਸਬੈਂਡਰੀ ਮਤਲਬ ਪਸ਼ੂ ਪਾਲਕ ਵਿਭਾਗ ਆ ਜਿਹੜਾ, ਉਸ ਦਾ ਵੀ ਇੱਕ ਸੌ ਤਿੰਨ ਕਰੋੜ ਰੁਪਏ ਦਾ ਹੀ ਨੁਕਸਾਨ ਇਸ ਐਸਟੀਮੇਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ। ਹੁਣ ਇਹ ਸਾਰੇ ਸਿਰਲੇਖ ਹੀ ਸਾਰੇ ਵਿਭਾਗਾਂ ਦੀ ਜਿਨ੍ਹਾਂ ਦੀ ਅਸੀਂ ਗੱਲ ਕੀਤੀ ਹੈ, ਇਹ ਸਾਰੇ ਹੀ ਪਬਲਿਕ ਇਨਫਰਾਸਟ੍ਰਕਚਰ ਦੇ ਨਾਲ ਸੰਬੰਧਿਤ ਹੈ, ਜਿਸ ਦੇ ਨੁਕਸਾਨ ਦੀ ਭਰਪਾਈ ਜਿਹੜਾ S A S C I the soft loan ਮਿਲਣਾ ਹੈ ਉਸ ਦੇ ਨਾਲ ਹੋਵੇਗੀ, ਇਹ ਆਪਾਂ ਮੰਨ ਕੇ ਚੱਲਦੇ ਹਾਂ। ਪਰ ਜੇ ਤੁਸੀਂ ਅੰਕੜੇ ਜੋੜੋ, ਜੇ ਜੋੜ ਕਰਕੇ ਦੇਖੋ ਤਾਂ ਗਿਆਰਾਂ ਹਜ਼ਾਰ ਚਾਰ ਸੌ ਕਰੋੜ ਦਾ ਤਾਂ ਮੈਂ ਤੁਹਾਨੂੰ ਵਿਭਾਗ ਵਾਈਜ਼ ਸਾਰੇ ਸਿਰਲੇਖ ਜਿਹੜੇ ਨੇ ਉਹਦਾ ਦੱਸ ਚੁੱਕਿਆ ਹਾਂ। ਇਹਨਾਂ ਦਾ ਜੋੜ ਕਰਕੇ ਗਿਆਰਾਂ ਹਜ਼ਾਰ ਚਾਰ ਸੌ ਕਰੋੜ ਹੀ ਬਣਦਾ ਹੈ ਤੇ ਜਿਹੜਾ ਲੋਨ ਮਿਲਣਾ ਹੈ, ਜਿਹਦੀ ਮਨਜ਼ੂਰੀ ਮਿਲੀ ਹੈ, ਉਹ ਪੰਜ ਸੌ ਪਚਾਨਵੇਂ ਕਰੋੜ ਦਾ ਮਿਲਣਾ ਹੈ। ਹੁਣ ਪੰਜ ਸੌ ਪਚਾਨਵੇਂ ਕਰੋੜ ਨਾਲ ਗਿਆਰਾਂ ਹਜ਼ਾਰ ਚਾਰ ਸੌ ਕਰੋੜ ਦੀ ਭਰਪਾਈ ਕਿਵੇਂ ਹੋਏਗੀ, ਇਹ ਜਾਂ ਤਾਂ ਕੇਂਦਰ ਸਰਕਾਰ ਨੂੰ ਪਤਾ ਹੋਏਗਾ ਜਾਂ ਜਿਹੜੇ ਕਹਿੰਦੇ ਨੇ ਕਿ ਇਹਦੇ ਨਾਲ ਵਾਧੂ ਫੰਡਾਂ ਨਾਲ ਪੰਜਾਬ ਦੇ ਨੁਕਸਾਨ ਦੀ ਭਰਪਾਈ ਹੋ ਜਾਏਗੀ, ਸ਼ਾਇਦ ਉਹਨਾਂ ਨੂੰ ਕੋਈ ਅੰਦਾਜ਼ਾ ਹੋਵੇ। ਹੁਣ ਨੁਕਸਾਨ ਦੀ ਭਰਪਾਈ ਕਿਵੇਂ ਹੋਏਗੀ ਇਹ ਸਮਝਣਾ ਤਾਂ ਥੋੜ੍ਹਾ ਮੁਸ਼ਕਿਲ ਹੈ, ਲੇਕਿਨ ਇਹ ਸਾਰਾ ਵਰਤਾਂਤ ਠੀਕ ਉਸੇ ਤਰੀਕੇ ਦੇ ਨਾਲ ਚੱਲ ਰਿਹਾ ਹੈ। ਤਰੀਕਾਕਾਰ ਉਹੀ ਹੈ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਫੰਡ ਮੰਗੇ ਗਏ ਸਨ ਵੀਹ ਹਜ਼ਾਰ ਕਰੋੜ ਦੇ, ਪੰਜਾਬ ਸਰਕਾਰ ਨੇ ਵੀ ਇਹੀ ਅੰਕੜਾ ਦਿੱਤਾ ਸੀ ਤੇ ਜਿੰਨੀਆਂ ਸਿਆਸੀ ਪਾਰਟੀਆਂ ਨੇ ਪੰਜਾਬ ਦੀਆਂ ਉਹਨਾਂ ਵੱਲੋਂ ਵੀ ਵੀਹ ਹਜ਼ਾਰ ਕਰੋੜ ਦੀ ਹੀ ਮੰਗ ਕੀਤੀ ਗਈ ਸੀ, ਪਰ ਜੋ ਮਿਲਿਆ ਕੇਂਦਰ ਸਰਕਾਰ ਨੇ ਜੋ ਐਲਾਨ ਕੀਤਾ ਉਹ ਸੋਲਾਂ ਸੌ ਕਰੋੜ ਦਾ ਸੀ। ਲੇਕਿਨ ਉਸ ਤੋਂ ਬਾਅਦ ਹੁਣ ਸਾਰੇ ਪੰਜਾਬ ਦੇ ਵਿੱਚ ਚਰਚਾ ਇਹੀ ਹੋ ਰਹੀ ਸੀ ਕਿ ਲੋਕਾਂ ਦੀ ਜੋ ਮੰਗ ਹੈ, ਜੋ ਨੁਕਸਾਨ ਹੋਇਆ ਹੈ, ਉਸ ਦੇ ਅੰਕੜੇ ਕੁਝ ਹੋਰ ਨੇ, ਪਰ ਜੋ ਦਿੱਤਾ ਗਿਆ ਹੈ ਉਹ ਕੁਝ ਹੋਰ। ਲੇਕਿਨ ਸਿਆਸੀ ਪਾਰਟੀਆਂ ਤੱਥਾਂ ਨੂੰ ਘੁਮਾ ਕੇ ਅੰਕੜਿਆਂ ਦਾ ਫੇਰ ਫੇਰ ਕਰਕੇ ਇਹ ਸਮਝਾਉਣ ਦੇ ਵਿੱਚ ਲੱਗੀਆਂ ਸੀ ਕਿ ਨਹੀਂ, ਫੈਸਲਾ ਬਹੁਤ ਸਹੀ ਹੈ, ਬਹੁਤ ਪੈਸੇ ਜਿਹੜੇ ਨੇ ਕੇਂਦਰ ਨੇ ਪੰਜਾਬ ਨੂੰ ਦੇ ਦਿੱਤੇ ਹਨ। ਕਦੇ ਬਾਰਾਂ ਹਜ਼ਾਰ ਕਰੋੜ ਦੇ ਐਸ ਡੀ ਆਰ ਐਫ fund ਦਾ ਜ਼ਿਕਰ ਆਉਂਦਾ ਸੀ, ਕੋਈ ਕਹਿੰਦਾ ਸੀ ਇਹਨੂੰ ਭਗਵੰਤ ਮਾਨ ਖਾ ਗਿਆ। ਜੇ ਸਰਕਾਰ ਦੀ ਮੰਨੋ ਤਾਂ ਉਹ ਕਹਿੰਦੇ ਸੀ ਇਹ ਕਿਤਾਬਾਂ ਦੇ ਵਿੱਚ ਹੀ ਹੈ, ਅਸਲ ਦੇ ਵਿੱਚ ਇੱਕ ਵੀ ਪੈਸਾ ਨਹੀਂ ਹੈ। ਇਸੇ ਤਰੀਕੇ ਦੇ ਨਾਲ ਇੱਕ ਦੂਜੇ ਤੇ ਦੋਸ਼ ਪ੍ਰਤੀਦੋਸ਼ ਲਗਾਏ ਗਏ, ਇਲਜ਼ਾਮ ਲਗਾਏ ਗਏ, ਲੇਕਿਨ ਪੰਜਾਬ ਦੇ ਲੋਕਾਂ ਨੂੰ ਕੁਝ ਵੀ ਨਹੀਂ ਮਿਲਿਆ। ਹੁਣ ਇਹੀ ਸਭ ਕੁਝ ਅੱਗੇ ਵਧਾਇਆ ਜਾ ਰਿਹਾ ਹੈ। ਲੋਕਾਂ ਸਾਹਮਣੇ ਗੱਲਾਂ ਕੁਝ ਹੋਰ ਕੀਤੀਆਂ ਜਾ ਰਹੀਆਂ ਨੇ, ਵਿਤਕਰੇ ਦੀਆਂ ਗੱਲਾਂ ਹੁੰਦੀਆਂ ਨੇ, ਲੇਕਿਨ ਜੋ ਚਿੱਠੀ ਪੰਜਾਬ ਸਰਕਾਰ ਲਿਖਦੀ ਹੈ ਉਹ ਕੇਂਦਰ ਸਰਕਾਰ ਉਹਨੂੰ ਮਨਜ਼ੂਰੀ ਵੀ ਦਿੰਦੀ ਹੈ, ਉਹਦੇ ਵਿੱਚ ਕੁਝ ਹੋਰ ਲਿਖਿਆ ਹੋਇਆ ਹੈ ਤੇ ਉਹਦੇ ਅਨੁਸਾਰ ਮਿਲਣਾ ਵੀ ਕੁਝ ਹੋਰ ਹੀ ਹੈ। ਹੁਣ ਇਸੇ ਤਰੀਕੇ ਨਾਲ ਵਿਧਾਨ ਸਭਾ ਦਾ specialsession ਵੀ ਸੱਦ ਲਿਆ ਗਿਆ ਹੈ। ਛੱਬੀ ਸਤੰਬਰ ਤੋਂ ਉਨੱਤੀ ਸਤੰਬਰ ਤੱਕ ਇਹ ਸੈਸ਼ਨ ਹੋਏਗਾ। ਜੇ ਸੁਣਨ ਨੂੰ ਦੇਖੀਏ ਤਾਂ ਚਾਰ ਦਿਨਾਂ ਦਾ ਸੈਸ਼ਨ ਲੱਗਦਾ ਹੈ, ਪਰ ਅਸਲ ਦੇ ਵਿੱਚ ਇਹ ਦੋ ਦਿਨ ਹੀ ਵਰਕਿੰਗ ਹੋਣਗੇ। ਛੱਬੀ ਸਤੰਬਰ ਨੂੰ ਗਿਆਰਾਂ ਵਜੇ ਸੈਸ਼ਨ ਸੱਦਿਆ ਗਿਆ ਹੈ। ਉਸ ਦਿਨ ਜਿਵੇਂ ਆਮ ਤੌਰ ਤੇ ਅਸੀਂ ਹੁਣ ਤੱਕ ਦੇ ਵਿਸ਼ੇਸ਼ ਸੈਸ਼ਨਾਂ ਦੇ ਵਿੱਚ ਦੇਖਿਆ ਹੈ ਅੱਧੇ ਘੰਟੇ ਘੰਟੇ ਦੀ ਕਾਰਵਾਈ ਹੋਏਗੀ, ਉਸ ਤੋਂ ਬਾਅਦ ਸਥਗਿਤ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਸ਼ਨੀਵਾਰ ਐਤਵਾਰ ਆ ਜਾਂਦਾ ਹੈ, ਛੁੱਟੀ ਹੋਏਗੀ। ਸੋਮਵਾਰ ਯਾਨੀ ਇੱਕ ਦਿਨ ਬਚੇਗਾ ਜਿਸ ਦਿਨ ਕੋਈ ਕੰਮ ਹੋਣਾ ਹੈ। ਉਸ ਦਿਨ ਵੀ ਵਿਰੋਧੀ ਪਾਰਟੀਆਂ ਚੋਂ ਕਾਂਗਰਸ ਪਾਰਟੀ ਆਪਣੇ ਨਾਅਰੇ ਮਾਰੇਗੀ, ਵਾਕਆਊਟ ਕਰ ਜਾਏਗੀ, ਜੋ ਹੁਣ ਤੱਕ ਹੁੰਦਾ ਆਇਆ ਹੈ। ਜਿੰਨਾ ਕੁ ਭਾਸ਼ਣ ਉਹਨਾਂ ਦੇ ਨੇਤਾਵਾਂ ਨੇ ਦੇਣਾ ਹੈ ਦੇ ਕੇ ਉਹ ਵਾਕਆਊਟ ਕਰ ਜਾਣਗੇ। ਅਕਾਲੀ ਦਲ ਦਾ ਇੱਕੋ ਮੈਂਬਰ ਹੈ, ਭਾਜਪਾ ਵੀ ਵੱਖਰੀ ਟੋਨ ਲਏਗੀ, ਥੋੜ੍ਹਾ ਬਹੁਤ ਪੰਜ ਦਸ ਮਿੰਟ ਬੋਲੇਗੀ। ਬਾਕੀ ਸਰਕਾਰ ਦੇ ਹੱਥ ਸੈਸ਼ਨ ਹੋਏਗਾ। ਉਹਨਾਂ ਨੇ ਜੋ ਜੋ ਚੀਜ਼ਾਂ ਪਾਸ ਕਰਨੀਆਂ ਨੇ, ਜੋ ਨਿਯਮਾਂ ਦੇ ਵਿੱਚ ਬਦਲਾਅ ਕਰਨੇ ਨੇ, ਜੋ ਕੁਝ ਵੀ ਉਹਨਾਂ ਨੇ ਸੋਚਿਆ ਹੋਇਆ ਹੈ, ਜਿਸ ਕੰਮ ਦੇ ਲਈ ਸੈਸ਼ਨ ਸੱਦਿਆ ਹੈ, ਉਹ ਕਰਕੇ ਉਹ ਸੈਸ਼ਨ ਖਤਮ ਹੋ ਗਿਆ। ਲੇਕਿਨ ਉਹਦੇ ਨਾਲ ਲੋਕਾਂ ਦਾ ਕੀ ਫਾਇਦਾ ਹੋਏਗਾ, ਲੋਕਾਂ ਨੂੰ ਕੀ ਮਿਲੇਗਾ? ਕੀ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਮਿਲਣਾ ਸ਼ੁਰੂ ਹੋ ਜਾਏਗਾ? ਕੀ ਜਿਹੜਾ ਮੱਝਾਂ ਦੇ ਲਈ ਮੁਆਵਜ਼ਾ ਹੈ ਜਾਂ ਘਰਾਂ ਦੇ ਲਈ ਮੁਆਵਜ਼ਾ ਹੈ ਜਾਂ ਜਿਹੜੇ ਘਰ ਦਾ ਸਮਾਨ ਨੁਕਸਾਨਿਆ ਗਿਆ ਹੈ ਉਸ ਦੇ ਲਈ ਮੁਆਵਜ਼ਾ ਹੈ, ਉਸ ਦੀਆਂ ਦਰਾਂ ਵਧਾ ਦਿੱਤੀਆਂ ਜਾਣਗੀਆਂ? ਤੇ ਵਧਾਉਣ ਦੇ ਨਾਲ ਹੀ ਕੀ ਲੋਕਾਂ ਨੂੰ ਉਸ ਅਮਾਉਂਟ ਦੇ ਚੈੱਕ ਮਿਲਣੇ ਸ਼ੁਰੂ ਹੋ ਜਾਣਗੇ, ਜਾਂ ਫਿਰ ਜੋ ਲੋਕ ਇਹ ਮੰਗ ਕਰ ਰਹੇ ਨੇ ਕਿ ਸਾਨੂੰ ਰੇਤਾ ਚੱਕਣ ਦੇ ਲਈ ਦੋ ਮਹੀਨੇ ਦੀ ਥਾਂ ਤੇ ਇੱਕ ਸਾਲ ਦਾ ਸਮਾਂ ਚਾਹੀਦਾ ਹੈ, ਉਹਦੀ ਮਿਆਰ ਦੇ ਵਿੱਚ ਕੁਛ ਵਧਾਇਆ ਜਾਏਗਾ? ਇਹ ਸਾਰੀਆਂ ਚਰਚਾਵਾਂ ਉਨੱਤੀ ਸਤੰਬਰ ਤੱਕ ਚੱਲਦੀਆਂ ਰਹਿਣਗੀਆਂ। ਲੇਕਿਨ ਉਨੱਤੀ ਸਤੰਬਰ ਨੂੰ ਅਸਲ ਦੇ ਵਿੱਚ ਲੋਕਾਂ ਦੇ ਪੱਲੇ ਕੀ ਪੈਣਾ ਹੈ, ਉਹ ਸ਼ਾਇਦ ਕੁਛ ਹੋਰ ਹੀ ਨਿਕਲੇਗਾ। ਹੁਣ ਇਹ ਚੱਲਣ ਸਿਰਫ ਜੋ ਹੜ੍ਹਾਂ ਦੇ ਵਿੱਚ ਰਾਜਨੀਤੀ ਹੋ ਰਹੀ ਹੈ, ਸਿਆਸਤ ਹੋ ਰਹੀ ਹੈ, ਉਸ ਦੇ ਨਾਲ ਮੇਲ ਕਰਕੇ ਦੇਖਣ ਦੀ ਲੋੜ ਨਹੀਂ। ਇਹੀ ਵਰਤਾਰਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਜੋ ਪਹਿਲਾਂ ਗੱਲਾਂ ਪੰਜਾਬ ਦੇ ਮੁੱਦਿਆਂ ਦੀਆਂ ਹੁੰਦੀਆਂ ਸੀ, ਹੁਣ ਉਹ ਮੁੱਦੇ ਖਤਮ ਹੋ ਗਏ ਨੇ, ਹੁਣ ਉਹ ਚਰਚਾ ਦੇ ਵਿਸ਼ੇ ਬਣ ਗਏ ਨੇ ਕਿ ਸੋਸ਼ਲ ਮੀਡੀਆ ਦੇ ਉੱਤੇ ਕਿਹੜਾ ਵਿਸ਼ਾ ਟ੍ਰੈਂਡ ਕਰ ਰਿਹਾ ਹੈ, ਕਿਹੜਾ ਟੌਪਿਕ ਟ੍ਰੈਂਡ ਕਰ ਰਿਹਾ ਹੈ। ਕੁਝ ਸਮੇਂ ਲਈ ਇੱਕ ਵਿਸ਼ਾ ਚੱਲਦਾ ਹੈ, ਸਾਰੇ ਲੋਕ ਹੱਥ ਧੋ ਕੇ ਉਸੇ ਵਿਸ਼ੇ ਦੇ ਮਗਰ ਪੈ ਜਾਂਦੇ ਨੇ। ਉਸ ਤੋਂ ਬਾਅਦ ਕੋਈ ਨਵਾਂ ਵਿਸ਼ਾ ਆ ਜਾਂਦਾ ਹੈ ਤੇ ਪੁਰਾਣੇ ਨੂੰ ਲੋਕ ਭੁੱਲ ਜਾਂਦੇ। ਜੇ ਤੁਸੀਂ ਸੋਸ਼ਲ ਮੀਡੀਆ ਤੇ ਹੀ ਦੇਖੋ ਤਾਂ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਇਹੀ ਚੱਲ ਰਿਹਾ ਸੀ ਕਿ ਕੌਣ ਪੰਜਾਬ ਦੇ ਨਾਲ ਖੜ੍ਹਾ ਹੈ। ਲਗਭਗ ਹਰ ਬੰਦਾ ਹੀ ਇਹ ਦੱਸ ਰਿਹਾ ਸੀ ਕਿ ਮੈਂ ਪੰਜਾਬ ਦੇ ਨਾਲ ਖੜ੍ਹਾ ਹਾਂ, ਮੈਂ ਪੰਜਾਬ ਦੇ ਲਈ ਇਹ ਕਰ ਰਿਹਾ ਹਾਂ। ਜੇ ਸਾਰੇ ਪੰਜਾਬੀ ਹੀ ਪੰਜਾਬ ਦੇ ਲਈ ਖੜ੍ਹੇ ਸੀ, ਸਾਰੇ ਸਿਆਸੀ ਪਾਰਟੀਆਂ ਹੀ ਪੰਜਾਬ ਦੇ ਲਈ ਖੜ੍ਹੀਆਂ ਸਨ, ਸਾਰੇ ਕਲਾਕਾਰ, ਸਾਰੇ ਸਨਅਤਕਾਰ, ਹਰ ਕੋਈ ਪੰਜਾਬ ਦੇ ਲਈ ਖੜ੍ਹਾ ਸੀ, ਤਾਂ ਫਿਰ ਸਵਾਲ ਇਹ ਪੁੱਛਿਆ ਜਾਣਾ ਚਾਹੀਦਾ ਹੈ ਕਿ ਪੰਜਾਬ ਕਿਉਂ ਕਰਜ਼ੇ ਦੇ ਵਿੱਚ ਡੁੱਬਿਆ ਬੈਠਾ ਹੈ? ਪੰਜਾਬ ਕਿਉਂ ਨਹੀਂ ਆਪਣੇ ਪੈਰਾਂ ਭਾਰ ਖੜ੍ਹਾ ਜੇ ਲੋਕ ਇੰਨੇ ਉਹਦੇ ਨਾਲ ਖੜ੍ਹੇ ਨੇ? ਇਸ ਸਵਾਲ ਦਾ ਜਵਾਬ ਸ਼ਾਇਦ ਕਿਸੇ ਕੋਲ ਵੀ ਨਹੀਂ ਹੋਏਗਾ। ਜਿਹੜੇ ਲੋਕ ਕੁਝ ਦਿਨ ਪਹਿਲਾਂ ਤੱਕ ਫਲੋਰੀਡਾ ਦੇ ਉਸ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਲਈ ਖੜ੍ਹੇ ਦਿਖਾਈ ਦੇ ਰਹੇ ਸੀ, ਜਿਨ੍ਹਾਂ ਨੂੰ ਉਹਦਾ ਨੰਗਾ ਜੂੜਾ ਦੇਖ ਕੇ ਜਿਨ੍ਹਾਂ ਦਾ ਹਿਰਦਾ ਵਲੂੰਧਰਿਆ ਜਾ ਰਿਹਾ ਸੀ, ਜਿਹੜੇ ਵੀਹ ਲੱਖ ਲੋਕ ਉਸ ਦੀ ਸਜ਼ਾ ਘੱਟ ਕਰਾਉਣ ਦੇ ਲਈ ਪਟੀਸ਼ਨਾਂ ਸਾਈਨ ਕਰ ਰਹੇ ਸੀ, ਇਹ ਕਹਿ ਰਹੇ ਸੀ ਕਿ ਸਾਡੀ ਪਟੀਸ਼ਨ ਸਫਲ ਹੋ ਗਈ ਹੈ, ਅੱਜ ਉਹ ਕਿੱਥੇ ਨੇ? ਉਹਨਾਂ ਦਾ ਜ਼ਿਕਰ ਹੀ ਨਹੀਂ ਹੋ ਰਿਹਾ। ਹਰਜਿੰਦਰ ਸਿੰਘ ਜੇਲ੍ਹ ਵਿੱਚ ਹੈ, ਉਹਨੂੰ ਸਜ਼ਾ ਹੋਈ ਹੈ, ਨਹੀਂ ਹੋਈ ਹੈ, ਉਹਦੀ ਮਾਤਾ ਦਾ ਕੀ ਹਾਲ ਹੈ, ਕੋਈ ਜ਼ਿਕਰ ਨਹੀਂ ਕਰ ਰਿਹਾ। ਇਸੇ ਤਰੀਕੇ ਨਾਲ ਉਹੀ ਸਾਰੇ ਲੋਕਾਂ ਦਾ ਹਿਰਦਾ ਹੁਣ ਸੰਦੀਪ ਸਿੰਘ ਸਨੀ ਦੇ ਲਈ ਵਲੂੰਧਰਿਆ ਜਾ ਰਿਹਾ ਹੈ, ਉਸ ਤੇ ਤਸ਼ੱਦਦ ਹੋਇਆ ਹੈ। ਜੇ ਉਹਨਾਂ ਦੇ ਵਕੀਲ ਦੀ ਗੱਲ ਸੁਣੋ ਤਾਂ ਉਹ ਕਹਿੰਦੇ ਨੇ ਕਿ ਤਿੰਨ ਕਛਹਿਰੇ ਖੂਨ ਦੇ ਭਰ ਗਏ ਨੇ, ਇੰਨਾ ਮਾੜਾ ਹਾਲ ਹੈ, ਧੜ ਦਾ ਜਿਹੜਾ ਨਿਚਲਾ ਹਿੱਸਾ ਹੈ ਉਹ ਬਿਲਕੁਲ ਪਿਚਕਿਆ ਪਿਆ ਹੈ, ਨੀਲ ਪਏ ਹੋਏ ਹਨ, ਬਹੁਤ ਬੁਰਾ ਹਾਲ ਹੈ। ਲੇਕਿਨ ਜਿਹੜੇ ਸਨੀ ਦੇ ਵਿਰੋਧੀ ਨੇ ਉਹਨਾਂ ਦੀ ਜੇ ਗੱਲ ਕਰੋ, ਉਹ ਕਹਿੰਦੇ ਨੇ ਕਿ ਜੇ ਕਿਸੇ ਨੇ ਪੁਲਿਸ ਦੀ ਕੁੱਟ ਖਾਧੀ ਹੋਵੇ ਤਾਂ ਉਹਨੂੰ ਜ਼ਰੂਰ ਪਤਾ ਹੋਏਗਾ ਕਿ ਮਹੀਨਾ ਡੇਢ ਮਹੀਨਾ ਤਾਂ ਤੁਸੀਂ ਮੰਜੇ 'ਚੋਂ ਨਹੀਂ ਉੱਠਦੇ, ਤੇ ਇਹ ਸ਼ਖਸ ਕੱਲ੍ਹ ਮੈਡੀਕਲ ਕਰਾਉਣ ਦੇ ਲਈ ਤੇਜ਼-ਤੇਜ਼ ਤੁਰਿਆ ਜਾ ਰਿਹਾ ਸੀ, ਆਲਮੋਸਟ ਭੱਜਿਆ ਹੀ ਜਾ ਰਿਹਾ ਸੀ। ਕਿਹਦੀ ਗੱਲ ਦਾ ਯਕੀਨ ਕਰੋਗੇ, ਕਿਸ ਗੱਲ ਨੂੰ ਸੱਚ ਮੰਨੋਗੇ? ਸ਼ਾਇਦ ਸੱਚ ਝੂਠ ਤਾਂ ਹੁਣ ਖਤਮ ਹੀ ਹੋ ਗਿਆ ਹੈ, ਹੁਣ ਸਿਰਫ ਧੜੇ ਬਣ ਗਏ ਨੇ। ਕੋਈ ਕਿਸੇ ਨੂੰ ਭੇਡਾਂ ਕਹਿੰਦਾ ਹੈ, ਕੋਈ ਕਿਸੇ ਨੂੰ ਚਮਚੇ ਕਹਿੰਦਾ ਹੈ, ਕੋਈ ਝੂਠਾ ਅਕਾਲੀ ਹੈ, ਕੋਈ ਸੱਚਾ ਅਕਾਲੀ ਹੈ। ਕਿਸੇ ਦੀ ਸਮਝ ਨਹੀਂ ਆ ਰਹੀ ਕਿ ਸੱਚ ਕੌਣ ਬੋਲ ਰਿਹਾ ਹੈ, ਝੂਠ ਕੌਣ ਬੋਲ ਰਿਹਾ ਹੈ। ਹੁਣ ਸਿਰਫ ਧੜਿਆਂ ਦੇ ਵਿੱਚ ਗੱਲ ਹੁੰਦੀ ਹੈ, ਜਾਂ ਤਾਂ ਤੁਸੀਂ ਇਸ ਦੇ ਸਮਰਥਕ ਹੋ ਜਾਂ ਤੁਸੀਂ ਇਸ ਦੇ ਵਿਰੋਧੀ ਹੋ। ਜਿਸ ਧੜੇ ਵਿੱਚ ਤੁਸੀਂ ਬੈਠੇ ਹੋ ਉਹਦਾ ਜੋ ਸੱਚ ਹੈ ਉਹ ਅਲੱਗ ਹੈ। ਝੂਠ ਦੀ ਹੁਣ ਕੋਈ ਗੱਲ ਨਹੀਂ ਕੀਤੀ ਜਾ ਰਹੀ। ਹੁਣ ਇਹ ਧੜੇ ਦਾ ਸੱਚ ਹੈ, ਇਹ ਉਸ ਧੜੇ ਦਾ ਸੱਚ ਹੈ, ਸਿਰਫ ਇਹ ਗੱਲਾਂ ਹੁੰਦੀਆਂ ਨੇ ਤੇ ਇਸ ਬੁਰੇ ਤਰੀਕੇ ਦੇ ਨਾਲ ਸਮਾਜ ਆਪਸ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਜੇ ਤੁਸੀਂ ਇੰਟਰਨੈਟ ਤੇ ਦੇਖੋ ਤਾਂ ਸਿਰਫ ਇਹੀ ਖੇਡ ਚੱਲ ਰਿਹਾ ਹੈ। ਜਿਹੜੇ ਸਮਰਥਕ ਨੇ ਉਹ ਉਸ ਗੱਲ ਨੂੰ ਜ਼ੋਰ ਸ਼ੋਰ ਨਾਲ ਅੱਗੇ ਵਧਾ ਰਹੇ ਨੇ ਤੇ ਜਿਹੜੇ ਵਿਰੋਧੀ ਨੇ ਉਹ ਉਸ ਦੀ ਸਿਰਫ ਨਿੰਦਿਆ ਕਰ ਰਹੇ ਨੇ। ਉਹਦਾ ਫਾਇਦਾ ਨੁਕਸਾਨ ਕਿਸ ਨੂੰ ਕੀ ਹੋਏਗਾ ਕੋਈ ਨਹੀਂ ਸੋਚ ਰਿਹਾ। ਇਹੀ ਹਾਲ ਅੱਜ ਪੰਜਾਬ ਦੇ ਲੋਕਾਂ ਦਾ ਹੈ। ਸੋਸ਼ਲ ਮੀਡੀਆ ਤੇ ਤਾਂ ਸਾਰੇ ਹੀ ਪੰਜਾਬ ਦੇ ਨਾਲ ਖੜ੍ਹੇ ਨੇ, ਕਰੋੜਾਂ ਨਹੀਂ ਅਰਬਾਂ ਰੁਪਏ ਦਾ ਦਾਨ ਆ ਗਿਆ ਹੈ, ਲੇਕਿਨ ਜ਼ਮੀਨ ਤੇ ਜੇ ਤੁਸੀਂ ਉਹਨਾਂ ਕਿਸਾਨਾਂ ਦੇ ਚਿਹਰੇ ਦੇਖੋ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਪੰਜ ਪੰਜ ਦਸ ਦਸ ਫੁੱਟ ਰੇਤ ਚੜ੍ਹੀ ਹੈ, ਜਿਨ੍ਹਾਂ ਦੇ ਘਰ ਜਿਹੜੇ ਨੇ ਤਬਾਹ ਹੋ ਗਏ ਨੇ, ਉਹਨਾਂ ਦੀਆਂ ਅੱਖਾਂ ਹਜੇ ਵੀ ਕਿਸੇ ਨੂੰ ਉਡੀਕ ਰਹੀਆਂ ਨੇ ਕਿ ਕੋਈ ਆਏਗਾ, ਉਹਨਾਂ ਦਾ ਹੱਥ ਫੜੇਗਾ, ਕੋਈ ਉਹਨਾਂ ਦੇ ਨਾਲ ਖੜ੍ਹੇਗਾ, ਕੋਈ ਉਹਨਾਂ ਦਾ ਸਹਾਰਾ ਬਣੇਗਾ ਤੇ ਜਿਹੜੀ ਜ਼ਿੰਦਗੀ ਭਰ ਦੀ ਕਮਾਈ ਉਹਨਾਂ ਦੀ ਤਬਾਹ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ, ਉਹਨਾਂ ਦੀ ਜ਼ਿੰਦਗੀ ਨੂੰ ਦੁਬਾਰਾ ਲੀਹ ਤੇ ਲਿਆਉਣ ਦੇ ਲਈ ਕੋਈ ਉਹਨਾਂ ਦੀ ਮਦਦ ਕਰੇਗਾ। ਔਰ ਇਸ ਸਮੇਂ ਸਾਰਿਆਂ ਦੀ ਝਾਕ ਜਿਹੜੀ ਹੈ ਉਹ ਸਰਕਾਰਾਂ ਵੱਲ ਹੀ ਹੁੰਦੀ ਹੈ ਕਿ ਸਰਕਾਰਾਂ ਕੀ ਕਰਨਗੀਆਂ। ਜਿੱਥੇ ਇੱਕ ਪਾਸੇ ਕੇਂਦਰ ਸਰਕਾਰ ਫੰਡ ਦੇ ਨਾਮ ਤੇ ਸਿਰਫ ਸੋਲਾਂ ਸੌ ਕਰੋੜ ਰੁਪਏ ਦੇ ਰਹੀ ਹੈ, ਉੱਥੇ ਹੀ ਉਹ ਮਸ਼ਹੂਰੀਆਂ ਕਰਕੇ ਪੰਜਾਬ ਦੇ ਨਾਮ ਤੇ ਲੋਕਾਂ ਤੋਂ ਫੰਡ ਇਕੱਠਾ ਕਰ ਰਹੀ ਹੈ ਪ੍ਰਧਾਨ ਮੰਤਰੀ ਰਾਹਤ ਕੋਸ਼ ਯੋਜਨਾ ਦੇ ਲਈ ਕਿ ਵੱਧ ਤੋਂ ਵੱਧ ਸਹਿਯੋਗ ਕਰਨ ਦੇ ਲਈ ਇੱਥੇ ਤੁਸੀਂ ਦਾਨ ਕਰੋ। ਹੁਣ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਵੀ ਚੜ੍ਹਦੀ ਕਲਾ ਮਿਸ਼ਨ ਐਲਾਨ ਦਿੱਤਾ ਗਿਆ ਹੈ, ਉਹਦੇ ਵਿੱਚ ਵੀ ਫੰਡ ਮੰਗੇ ਜਾ ਰਹੇ ਨੇ। ਇੱਕ ਮੀਟਿੰਗ ਕਰਕੇ ਟਾਰਗੇਟ ਤੱਕ ਅਲੱਗ-ਅਲੱਗ ਲੋਕਾਂ ਦੇ ਮਿੱਥ ਦਿੱਤੇ ਗਏ ਨੇ ਕਿ ਵੱਧ ਤੋਂ ਵੱਧ ਫੰਡ ਕਿਸ ਤਰੀਕੇ ਨਾਲ ਇਕੱਠਾ ਕੀਤਾ ਜਾਏ ਤਾਂ ਕਿ ਪੰਜਾਬ ਦੇ ਲੋਕਾਂ ਦੀ ਸਹਾਇਤਾ ਕੀਤੀ ਜਾ ਸਕੇ। ਸੋ ਉਮੀਦ ਕਰਦੇ ਹਾਂ ਬਾਕੀ ਜਿਹੜੇ ਵਿਰੋਧ ਨੇ, ਸਮਰਥਨ ਨੇ, ਉਹ ਇੱਕ ਦੂਜੇ ਦੇ ਉਸੇ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਚੱਲਦੇ ਰਹਿਣਗੇ, ਪਰ ਅਸਲ ਦੇ ਵਿੱਚ ਸਰਕਾਰ ਇਹ ਪੈਸਾ ਇਕੱਠਾ ਕਰਕੇ ਚਾਹੇ ਉਹ ਕੇਂਦਰ ਦੀ ਮਦਦ ਲਵੇ, ਚਾਹੇ ਉਹ ਐਨ ਆਰ ਆਈ ਦੀ ਮਦਦ ਲਵੇ, ਚਾਹੇ ਉਹ ਕਲਾਕਾਰਾਂ ਦੀ ਮਦਦ ਲਵੇ, ਕਿਸੇ ਤਰੀਕੇ ਦੇ ਨਾਲ ਵੀ ਪੈਸੇ ਇਕੱਠੇ ਕਰੇ ਤੇ ਜਿਹੜੇ ਆਮ ਲੋਕ ਨੇ ਉਹਨਾਂ ਦੀ ਮਦਦ ਜ਼ਰੂਰ ਕਰੇ। ਉਹਨਾਂ ਤੱਕ ਜਿਹੜੀ ਰਾਹਤ ਪੈਕੇਜ ਦੀ ਲੋੜ ਹੈ ਉਹ ਰਾਹਤ ਪੈਕੇਜ ਪਹੁੰਚਾਇਆ ਜਾਏ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।